ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਜਿੰਦਾਬਾਦ! ਆਪਣਾ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਆਪਣਾ ਹੱਕ ਲੈ
2024 ਲੋਕ ਸਭਾ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਵੱਖ-ਵੱਖ ਪਾਰਟੀਆਂ ਵੱਲੋਂ ਵੱਡੇ-ਵੱਡੇ ਵਾਅਦੇ ਅਤੇ ਦਾਅਵੇ ਕੀਤੇ ਜਾ ਰਹੇ ਹਨ, ਪਰ ਉੱਥੇ ਹੀ ਅੱਜ ਲੁਧਿਆਣਾ ਦੇ ਹੌਜ਼ਰੀ ਕਾਰੋਬਾਰੀਆਂ ਵੱਲੋਂ ਰੋਸ ਪ੍ਰਦਰਸ਼ਨ ਵਜੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਰੱਖੀਆਂ ਗਈਆਂ। ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦਾ ਰੋਜ਼ਗਾਰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀਆਂ ਵਰਦੀਆਂ ਉਹ ਸਰਕਾਰੀ ਸਕੂਲਾਂ ਵਾਸਤੇ ਬਣਾਉਂਦੇ ਸਨ, ਉਹ ਸਰਕਾਰ ਉਹਨਾਂ ਵਰਦੀਆਂ ਨੂੰ ਸੰਸਥਾਵਾਂ ਤੋਂ ਬਣਾਉਣ ਦੀ ਗੱਲ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਲੱਖਾਂ ਦੇ ਕਰੀਬ ਲੋਕ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਹਨ, ਉਹ ਬੇਰੁਜ਼ਗਾਰ ਹੋ ਜਾਣਗੇ ਅਤੇ ਉਹਨਾਂ ਨੇ ਸਰਕਾਰ ਨੂੰ ਕਈ ਵਾਰ ਇਸ ਨੂੰ ਲੈ ਕੇ ਅਪੀਲ ਵੀ ਕੀਤੀ, ਪਰ ਸਰਕਾਰ ਉਹਨਾਂ ਦੀ ਕੋਈ ਵੀ ਗੱਲ ਦੀ ਸੁਣਵਾਈ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਕਿ ਅੱਜ ਦੁਕਾਨਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਸਰਕਾਰ ਤੱਕ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਸਰਕਾਰ ਨੇ ਆਉਣ ਵਾਲੇ ਦਿਨਾਂ ਵਿੱਚ ਸੁਣਵਾਈ ਨਾ ਕੀਤੀ ਤਾਂ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਜਾਵੇਗਾ।
ਏਕਤਾ ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਲਲਿਤ ਕੁਮਾਰ ਆ ਜੀ।
ਕਿਹੜੀ ਜਗ੍ਹਾ ਦਾ ਮਾਮਲਾ
ਹੈ ਜੀ? ਇਹ ਬਾਜਵਾ ਨਗਰ ਮਾਰਕੀਟ ਆ ਆਪਣੀ ਜੀਵਨ ਘਾਟੀ।
ਕਾਨਫਰੰਸ ਰੱਖੀ ਅੱਜ, ਕੀ?
ਕਾਨਫਰੰਸ ਅਸੀਂ ਸਕੂਲਾਂ ਦੀ ਵਰਦੀਆਂ ਦੇ ਸਿਲਸਿਲੇ 'ਚ ਰੱਖੀ ਹੈ ਜੀ। 12-15 ਸਾਲ ਤੋਂ ਸਾਰੇ ਵਪਾਰੀ ਉਹ ਵਰਦੀਆਂ ਨੂੰ ਵੰਡਦੇ ਨੇ ਸਕੂਲਾਂ 'ਚ ਜਾ ਕੇ, ਤੇ ਸਕੂਲ ਗ੍ਰਾਂਟ ਆਉਂਦੀ ਸੀਗੀ ਸਕੂਲ ਦੇ ਵਿੱਚ, ਤੇ ਅਸੀਂ ਆਰਡਰ ਲੈ ਕੇ ਮਿਹਨਤ ਕਰਕੇ ਉਹ ਦਿੰਦੇ ਸੀਗੇ, ਸਕੂਲਾਂ 'ਚ ਪ੍ਰੋਵਾਈਡ ਕਰਦੇ ਵਰਦੀ। ਹੁਣ ਇਹ ਸਰਕਾਰ ਨੇ ਇੱਕ ਕਲੱਬ ਖੋਲ੍ਹਤੇ, ਐਨਜੀਓ ਕਲੱਬ, ਠੀਕ ਹੈ ਜੀ। ਉਹਦੇ ਚਾਰ ਚਾਰ ਲੇਡੀਜ਼ ਰੱਖੀਆਂ ਹੋਈਆਂ, ਚਾਰ ਚਾਰ ਮਸ਼ੀਨਾਂ ਲਾਈਆਂ ਸਰਪੰਚਾਂ ਦੇ ਵਿਹੜੇ 'ਚ। ਕੋਈ ਐ ਨਹੀਂ ਹੈ ਵੀ ਫੈਕਟਰੀਆਂ ਲਾਈਆਂ, ਸਰਪੰਚਾਂ ਦੇ ਪਿੰਡਾਂ 'ਚ ਵਿਹੜੇ 'ਚ ਲਾ ਕੇ ਚਾਰ ਚਾਰ ਲੇਡੀਜ਼ ਕੰਮ ਕਰ ਰਹੀਆਂ ਨੇ, ਤੇ ਉਹ ਕਹਿੰਦੇ ਉਹਨਾਂ ਦੇ ਆਧਾਰ ਤੇ ਅਸੀਂ ਕੰਮ ਕਰਾਂਗੇ। ਪਹਿਲਾਂ ਇਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤਾ ਸੀ ਵੀ ਅਸੀਂ 10,000 ਬੱਚੇ ਦੀ ਵਰਦੀ ਪਾਵਾਂਗੇ, ਉਸ ਤੋਂ ਬਾਅਦ ਅਸੀਂ ਵਰਦੀ ਨੂੰ ਕੋਈ ਹਿਲਚੁਲ ਨਹੀਂ ਕਰਾਂਗੇ, ਬਾਕੀ ਕੰਮ ਸਾਡੇ ਵਪਾਰੀ ਭਾਈ ਕਰਨਗੇ। ਚਲੋ ਅਸੀਂ ਕਿਹਾ ਸੀ ਕੋਈ ਨਹੀਂ, 90 ਲੱਖ ਵਰਦੀ ਦਾ ਆਰਡਰ ਆਉਂਦਾ ਹੁੰਦਾ ਜੀ, ਤੇ 10,000 ਇਹ ਦੇ ਦੇਣਗੇ, 80,000 ਅਸੀਂ ਪਰਿਵਾਰ ਜਿਹੜੇ ਜੁੜੇ ਹੋਏ ਆ ਉਹ ਅਸੀਂ ਕੰਮ ਕਰਾਂਗੇ। ਇਸ ਵਰਦੀ ਦੇ ਨਾਲ 2 ਲੱਖ ਪਰਿਵਾਰ ਦੀ ਰੋਟੀ ਚੱਲਦੀ ਹੈ ਜੀ। ਸਾਡੇ ਕੋਲ ਯੂਪੀ ਬਿਹਾਰ ਤੋਂ ਭਈਏ ਆਏ ਹੋਏ ਆ, ਉਹ ਕੰਮ ਕਰਦੇ ਆ ਸਾਡੀ ਫੈਕਟਰੀਆਂ 'ਚ, ਤੇ ਯੂਪੀ ਵਾਲਾ ਕੋਈ ਗ੍ਰਾਂਟ ਪਾਉਂਦਾ ਤਾਂ ਉਹ ਲੁਧਿਆਣੇ ਨੂੰ ਕੰਮ ਦਿੰਦਾ। ਜੇ ਪੰਜਾਬ ਦੇ ਵਿੱਚ ਗ੍ਰਾਂਟ ਆਉਂਦੀ ਆ, ਉਹ ਪੰਜਾਬੀਆਂ ਬੰਦਿਆਂ ਨੂੰ ਲੁਧਿਆਣੇ ਨੂੰ ਕਿਉਂ ਨਹੀਂ ਕੰਮ ਦੇ ਰਹੇ? ਅਸੀਂ ਯੂਪੀ ਜਾ ਕੇ ਕੰਮ ਕਰਾਂਗੇ? ਯੂਪੀ ਵਾਲੇ ਤਾਂ ਸਾਡੇ ਕੋਲ ਲੈਣ ਆਉਂਦੇ ਨੇ ਕੰਮ, ਵੀ ਲੁਧਿਆਣੇ ਆ ਕੇ ਕੋਟੀ ਦੀ ਗ੍ਰਾਂਟ ਪਾਤੀ ਮੋਦੀ ਨੇ ਜੀ, ਸਰਕਾਰ ਨੇ, ਜੋਗੀ ਸਰਕਾਰ ਨੇ ਕੋਟੀਆਂ ਲਾਲ ਪਾਤੀ, ਮੈਰੂਨ ਪਾਤੀ, ਅਸੀਂ ਸਪਲਾਈ ਕੀਤੀ ਜੀ। ਉਹਨਾਂ ਨੇ ਵਰਦੀਆਂ ਮੰਗੀਆਂ, ਵਰਦੀਆਂ ਸਪਲਾਈ ਕੀਤੀ। ਜਦ ਕਿ ਪੰਜਾਬ ਸਰਕਾਰ ਦੀ ਗ੍ਰਾਂਟ ਆਉਂਦੀ ਆ ਤੇ ਉਹ ਯੂਪੀ ਵਾਲੇ ਪਾਉਣਗੇ ਆ ਕੇ, ਪੰਜਾਬ ਵਾਲੇ ਹੁਣ ਯੂਪੀ ਜਾਣਗੇ ਜੀ? ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਇੰਨੇ ਵਿਧਾਇਕ ਇਹਨਾਂ ਨੇ ਜਿਤਾਏ ਨੇ ਹੱਸਦੇ, ਜਦ ਕਿ ਇਹਨਾਂ ਦਾ ਵਜੂਦ ਕੁਝ ਨਹੀਂ ਸੀ।
ਝਾੜੂ ਫਿਰ ਝਾੜੂ ਸੀ, ਅਸੀਂ ਝਾੜੂ ਫੇਰਿਆ ਇਹਨਾਂ ਦੇ ਨਾਲ ਰਲ ਕੇ ਦੂਜੀਆਂ ਸਰਕਾਰਾਂ ਤੇ। ਅੱਜ ਤੱਕ ਦੂਜੀ ਸਰਕਾਰ ਨੇ ਕਿਸੇ ਨੇ ਵੀ ਇਸ ਵਰਦੀ ਦਾ ਮੁੱਦਾ ਨਹੀਂ ਚੱਕਿਆ। ਹੁਣ ਇਹਨਾਂ ਨੂੰ 600 ਰੁਪਇਆ ਬਹੁਤ ਵੱਡੀ ਰਕਮ ਲੱਗ ਗਈ। ਉਦੋਂ 400 ਰੁਪਏ ਦੀ ਵਰਦੀ ਆਂਦੀ ਸੀ, ਉਦੋਂ ਸਰਕਾਰ ਨੇ ਕਿਉਂ ਨਹੀਂ ਇੰਟਰਫੇਅਰ ਕਰੀ ਵੀ ਐਨਜੀਓ ਲਾਵਾਂਗੇ ਅਸੀਂ, ਹੁਣ ਹੈਲਥ ਕਲੱਬ ਲਾਵਾਂਗੇ, ਬੁੜੀਆਂ ਲਾਵਾਂਗੇ, ਉਦੋਂ 400 ਦੀ ਵਰਦੀ ਦੇਵਾਂਗੇ। ਅਸੀਂ 400 ਦੇ ਵਿੱਚ ਵੀ ਜਨਰਲ ਬੱਚਿਆਂ ਨੂੰ ਵੀ ਵਰਦੀ ਫ੍ਰੀ ਦਿੰਦੇ ਸੀ, ਉਦੋਂ ਸਰਕਾਰ ਨੇ ਮੁੱਦਾ ਕਿਉਂ ਨਹੀਂ ਚੱਕਿਆ? ਹੁਣ 600 ਰੁਪਏ ਆ ਗਿਆ, ਹੁਣ ਢਿੱਡ 'ਚ ਹੌਲ ਪੈ ਗਿਆ। ਹੁਣ ਵੀ ਅਸੀਂ ਨੌ ਚੀਜ਼ਾਂ ਦਿੰਨੇ ਆ, ਛੇ ਚੀਜ਼ਾਂ ਨਹੀਂ ਦਿੰਦੇ, ਨੌ ਚੀਜ਼ਾਂ ਦਿੰਨੇ ਆ ਸਕੂਲ ਪੱਧਰ ਤੇ। ਨੌ ਚੀਜ਼ਾਂ ਪ੍ਰੋਵਾਈਡ ਕਰਨ ਤੋਂ ਬਾਅਦ ਵੀ ਫਿਰ ਵੀ ਸਾਨੂੰ ਕਹਿੰਦੇ ਨੇ ਤੁਹਾਨੂੰ, ਸਾਨੂੰ ਕੀ ਬਚਣਾ ਜੀ? ਸਾਡੇ ਬੱਚਿਆਂ ਦੇ ਜਿਹੜੇ ਪਾਉਣ ਜਾਂਦੇ ਨੇ ਸ਼ਹਿਰਾਂ 'ਚ, ਉਹਨਾਂ ਦੇ ਖਰਚੇ ਹੁੰਦੇ ਨੇ, ਗੱਡੀਆਂ ਦੇ ਖਰਚੇ ਨੇ, ਠੀਕ ਹੈ ਨਾ, GST ਪੈਂਦਾ। ਮੋਦੀ ਨੇ ਸਾਨੂੰ ਲਾ ਕਰਤਾ, ਡੇਢ ਮਹੀਨੇ 'ਚ ਪੈਸੇ ਦੇਣੇ ਆ, ਡੇਢ ਮਹੀਨੇ 'ਚ ਲੈਣੇ ਆ। ਇਹ ਸਰਕਾਰ ਸਾਨੂੰ 6.5, 6 ਮਹੀਨੇ 'ਚ ਪੈਸੇ ਦੇ ਰਹੀ ਹੈ ਪਿਛਲੀ ਵਰਦੀਆਂ ਦੇ, ਜਿਹੜੀ ਅਸੀਂ ਪਾਈ ਸੀ BPO ਦੇ ਸਰਕਾਰ 'ਚ।
ਜਿਵੇਂ ਤੁਸੀਂ ਆਰਡਰ ਇਕੱਠਾ ਪੂਰਾ ਭੁਗਤਾ ਦਿੰਦੇ ਆ, ਕੀ ਉਹ ਜਿਹੜੇ ਤੁਸੀਂ ਕਹਿ ਰਹੇ 10,000 ਭੁਗਤਾਨ ਕਰ ਸਕਦੇ ਆ?
ਨਹੀਂ ਕਰਿਆ ਜੀ ਉਹਨਾਂ ਨੇ 10,000। ਇੱਕ ਇੱਥੇ ਵਪਾਰੀ, ਸਾਡਾ ਹੀ ਵਪਾਰੀ ਆ, ਸਾਡੇ ਵਪਾਰੀ ਇੱਕ ਬੰਦੇ ਨੂੰ ਜੋੜ ਲਿਆ, ਉਹਨੇ ਇਹਨਾਂ ਨੂੰ ਮਾਲ ਦੇਤਾ, ਉਹ ਸਪਲਾਈ ਕਰ ਲਿਆ। ਮੈਂ ਇਸ ਗੱਲ ਦਾ ਦਾਅਵਾ ਕਹਿੰਦਾ, ਭਗਵੰਤ ਮਾਨ ਸਾਡੇ ਨਾਲ ਚੱਲੇ, ਉਹ 20,000 ਵਰਦੀ ਵੀ ਇਹਨਾਂ ਐਨਜੀਓ ਕਲੱਬ ਵਾਲੇ ਬਣਾ ਕੇ ਦਿਖਾ ਦੇਣ, ਅਸੀਂ ਇਹ ਗ੍ਰਾਂਟ ਛੱਡ ਦਾਂਗੇ, ਅਸੀਂ ਕੰਮ ਨਹੀਂ ਕਰਾਂਗੇ। ਇਹ ਬਾਹਰੋਂ ਬੁਲਾ ਕੇ ਇਹਨਾਂ ਨੇ ਮਾਲ ਸਾਰਾ ਸਪਲਾਈ ਕਰਤਾ। ਕੋਟੀ ਦੀਆਂ ਮਸ਼ੀਨਾਂ 10-10, 12-12 ਲੱਖ ਦੀਆਂ ਨੇ, ਇਹ ਲਾ ਲਾ ਲਈਏ। ਇਹ ਕਹਿੰਦੇ ਪਿੰਡ 'ਚ ਲਾ ਦਿਓ। ਮੈਂ ਏਡੀ ਸਾਹਿਬ ਕੋਲ ਗਿਆ, ਮੈਨੂੰ ਕਹਿੰਦੇ ਪਿੰਡਾਂ 'ਚ ਤੁਸੀਂ ਮਸ਼ੀਨਾਂ ਲਾ ਦਿਓ। ਅਸੀਂ ਹੁਣ ਸਾਨੂੰ ਬਿਜਲੀ ਫ੍ਰੀ ਦਿੱਤੀ, ਸਾਨੂੰ ਸੌਣ ਨੂੰ ਬਿਜਲੀ ਦਿੱਤੀ ਵੀ ਅਸੀਂ ਵਪਾਰ ਸਾਡੇ ਖੋਲ੍ਹੇ, ਬਿਜਲੀ ਆ ਗਈ, ਸੌਂ ਜਾਓ, ਏਸੀ ਲਾ ਲਓ, ਸੌਂ ਜਾਓ, ਤੁਹਾਨੂੰ ਬਿਜਲੀ। ਅਸੀਂ ਬਿਜਲੀ ਅੱਜ ਕੀ ਕਰਨੀ ਹੈ? ਅਸੀਂ ਬਿਜਲੀ ਦਾ ਹੁਣ ਵੀ ਪਹਿਲਾਂ ਹੀ ਬਿੱਲ ਭਰਦੇ ਸੀ, ਹੁਣ ਵੀ ਭਰਾਂਗੇ, ਪਰ ਸਾਡਾ ਵਪਾਰ ਤਾਂ ਕਾਮਯਾਬ ਸੀਗਾ ਨਾ। ਸਾਡਾ ਵਪਾਰ ਖੋਲ੍ਹਿਆ, ਸਾਨੂੰ ਬਿਜਲੀ ਦਿੱਤੀ, ਅਸੀਂ ਬਿਜਲੀ ਕੀ ਫੂਕਣੀ ਆ? ਸਾਡਾ ਵਪਾਰ ਰਿਹਾ ਨਹੀਂ, ਅਸੀਂ ਸੌਣ ਨੂੰ ਥੋੜ੍ਹੀ ਬਿਜਲੀ ਥੱਲੇ ਸੌਣਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਹਿੰਦੇ ਵੀ ਇਹ ਦੁਬਾਰਾ ਜਿਹੜੀ ਵਰਦੀਆਂ ਦੀ ਗ੍ਰਾਂਟ ਆ, ਜਿਵੇਂ ਪਹਿਲਾਂ ਸਕੂਲਾਂ 'ਚ ਆਉਂਦੀ ਸੀ, ਉੱਦਾਂ ਹੀ ਆਵੇ ਜੀ। ਐਸਐਮਐਸ ਕਮੇਟੀ ਆ, ਸਕੂਲ ਆਪਣੇ ਬਿਹਾਫ ਤੇ ਸਾਡੇ ਕੋਲ ਲੈਂਦਾ ਸੀ, ਕੋਈ ਮੇਰੇ ਤੋਂ ਲੈਂਦਾ ਸੀ, ਕੋਈ ਮੇਰੇ ਭਰਾਵਾਂ ਤੋਂ ਲੈਂਦਾ ਸੀ। ਅਸੀਂ ਮਿਹਨਤ ਕਰਦੇ ਸੀ, ਅਸੀਂ ਆਰਡਰ ਲੈ ਕੇ ਉਹਨਾਂ ਨੂੰ FOR ਦਿੰਦੇ ਸੀ ਪੂਰੀ ਪ੍ਰੋਵਾਈਡ। ਕਿਸੇ ਬੱਚੇ ਦਾ ਸਾਡਾ ਦਾਅਵਾ, ਸਾਡੀ ਵਰਦੀ ਦਿੱਤੀ, ਕੋਈ ਸਕੂਲ ਕਹਿ ਦੇਵੇ ਵੀ ਇੱਕ ਬੱਚੇ ਦੀ ਵੀ ਅਸੀਂ ਵਰਦੀ ਨਹੀਂ ਦਿੱਤੀ, ਇੱਕ ਵੀ ਬੱਚੇ ਨੂੰ ਵੀ ਬੂਟ ਨਹੀਂ ਦਿੱਤੇ, ਇੱਕ ਵੀ ਬੱਚੇ ਨੂੰ ਅਸੀਂ ਸਵੈਟਰ ਨਹੀਂ ਦਿੱਤਾ।
ਜੀ, ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਨੈਕਸਟ ਸਟੈਪ?
ਦੇਖੋ ਜੀ, ਜੇ ਸਾਡੀ ਮੰਗ ਨੂੰ ਭਗਵੰਤ ਸਾਹਿਬ ਨੇ ਜਾਂ ਸਿੱਖਿਆ ਮੰਤਰੀ ਨੇ ਲਾਈਟ ਲੈ ਲਿਆ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਡੀਸੀ ਦਫ਼ਤਰ ਵੀ ਧਰਨੇ ਦੇਵਾਂਗੇ। ਫਿਰ ਇਹਨਾਂ ਨੂੰ ਕੋਈ ਵਰਦੀ ਵੰਡਣ ਨਹੀਂ ਦੇਵਾਂਗੇ ਅਸੀਂ। ਇੰਨਾ ਦਮ ਅਸੀਂ ਵੀ ਰੱਖਦੇ ਹਾਂ। ਜੇ ਸਾਡੇ ਤੇ ਤਲਵਾਰ ਸੱਟ ਕੇ ਕਹਿਣਗੇ ਨਾ, ਉਹ ਕੰਮ ਨਹੀਂ ਹੋਣ ਦੇਵਾਂਗੇ। ਸਾਰੇ ਵਪਾਰੀ ਮੇਰੇ ਨਾਲ ਚੱਲਣਗੇ ਜੀ। ਸਾਰੀ ਮੰਡਲ ਅੱਜ ਇਕੱਠੀ ਆ, ਸਾਰੇ ਇੱਥੇ ਹੀ ਸੀਗੇ, ਕਿਉਂਕਿ ਚਲੋ ਵਾਰੀ ਵਾਰੀ ਤੁਸੀਂ ਇੰਟਰਵਿਊ ਲੈ ਰਹੇ ਸੀ। ਮੇਰੀ ਇਹ ਹੁਣ ਸਰਕਾਰ ਮੂਹਰੇ ਮੰਗ ਆ, ਖੜੇ ਹੱਥ ਜੋੜਦੇ ਆ ਜੀ, ਅਸੀਂ ਕੋਈ ਇਲੈਕਸ਼ਨਾਂ ਦੀ ਧਮਕੀ ਨਹੀਂ ਦਿੰਦੇ, ਹੱਥ ਜੋੜਦੇ ਆ ਵੀ ਸਾਡੀ ਮੰਗ ਨੂੰ ਪੂਰੀ ਕੀਤੀ ਜਾਵੇ। ਮੈਂ ਇਹਨਾਂ ਨੂੰ ਲੈਟਰ ਦੇ ਕੇ ਆਇਆ ਸੀ ਜੀ ਸ਼ਮਸ਼ਾਨ ਘਾਟ 'ਚ ਇਕੱਲੇ ਹੀ, ਬੜੇ ਧੱਕੇ ਧੁੱਕੇ ਮਾਰੇ ਇਹਨਾਂ ਨੇ। ਮੈਂ ਲੈਟਰ ਦਿੱਤਾ, ਇਹ ਕਹਿੰਦੇ ਹਾਲੇ ਤੱਕ ਸਾਡੇ ਲੈਟਰ ਦੀ ਕੋਈ ਸੁਣਵਾਈ ਨਹੀਂ ਆਈ ਕੋਈ। ਬਾਕੀ ਜਿਹੜੀ ਇਹ ਟਵੀਟ ਇਹਨਾਂ ਨੇ ਲਾਈ ਆ ਸੁਣਨ ਲਈ, ਕਹਿੰਦੇ ਸੁਣੋ, ਕੋਈ ਨਹੀਂ ਸੁਣਦੇ ਜੀ ਇਹ। ਸਾਰੀ ਟਵੀਟ ਤੇ ਅਸੀਂ ਇਹਨਾਂ ਨੂੰ ਮੈਸੇਜ ਭੇਜਿਆ, ਕੋਈ ਨਹੀਂ ਸੁਣਿਆ।
ਫੇਸਬੁੱਕ ਤੇ ਭੇਜਿਆ। ਡੀਸੀ ਦਫ਼ਤਰ ਇੱਕ ਪੱਤਰਕਾਰ ਸੀ ਤੁਹਾਡੇ ਚੋਂ, ਉਹਨੇ ਸਾਡੀ ਬੜੀ ਹੈਲਪ ਕੀਤੀ ਬੰਦੇ ਨੇ, ਉਹਨੇ ਕੀਤੀ। ਅੱਜ ਅਸੀਂ ਉਹ ਨਾ ਜਵਾਬ ਆਉਣ ਕਰਕੇ ਮੀਡੀਆ ਇਕੱਠੀ ਕੀਤੀ ਆ। ਹੋਰ ਵੀ ਕਰਾਂਗੇ ਅਸੀਂ, ਇਦੋਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ, ਸਾਡੀ ਸੁਣਵਾਈ ਨਾ ਹੋਵੇ। ਠੀਕ ਹੈ ਜੀ, ਸਾਡੀ ਸਰਕਾਰ ਮੂਹਰੇ ਮੰਗ ਆ ਵੀ ਸਾਡੀ ਜਲਦ ਤੋਂ ਜਲਦ ਇਹ ਮੰਗ ਨੂੰ ਮੰਨਿਆ ਜਾਵੇ ਤੇ ਅਸੀਂ ਵੋਟਾਂ ਇਹਨਾਂ ਨੂੰ ਠੋਕ ਕੇ ਪਾਈਏ। ਇਹਨਾਂ ਨੂੰ ਜਿਹੜੇ ਐਮਐਲਏ ਬਣੇ ਆ, ਇਹਨਾਂ ਨੂੰ ਉੱਥੇ ਐਮਪੀ ਬਣਾ ਕੇ ਭੇਜੀਏ। ਯੂਪੀ ਦਾ ਸਰਕਾਰ ਤਾਂ ਸਾਨੂੰ ਕੰਮ ਦਿੰਦੀ ਆ, ਪੰਜਾਬੀ ਸਰਕਾਰ ਸਾਨੂੰ ਕੰਮ ਨਹੀਂ ਦਿੰਦੀ। ਅਸੀਂ ਕਿੱਥੇ ਜਾਣਾ? ਅਸੀਂ ਸਾਡੇ ਦਾਦੇ ਪੜਦਾਦੇ ਚਲੇ ਗਏ ਜੀ, ਵਸਿੰਦੇ ਆ ਅਸੀਂ ਪੰਜਾਬ ਦੇ, ਅਸੀਂ ਕਿੱਥੇ ਜਾਣਾ ਜੀ? ਇੱਥੇ ਹੀ ਕੰਮ ਕਰਨਾ। ਹੁਣ ਅਸੀਂ ਕਿਹੜਾ ਹੋਟਲਾਂ 'ਚ ਪੋਚੇ ਲਾਉਣ ਥੋੜ੍ਹੀ ਲੱਗ ਜਾਣਾ ਫੈਕਟਰੀਆਂ ਛੱਡ ਕੇ, ਅਸੀਂ ਫੈਕਟਰੀਆਂ ਚਲਾ ਕੇ ਕੰਮ ਲੈਣਾ। ਇਸ ਗੱਲ ਦੀ ਸਾਡੀ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਇਹ ਸੁਣਵਾਈ ਸੁਣੀ ਜਾਵੇ ਤੇ ਪਹਿਲਾਂ ਵਾਂਗੂ ਗ੍ਰਾਂਟ ਆਵੇ, ਸਾਨੂੰ ਮੈਸੇਜ ਛੱਡਿਆ ਜਾਵੇ ਵੀ ਤੁਸੀਂ ਖੁੱਲ੍ਹ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ।
ਠੀਕ ਹੈ। ਕੀ ਨਾਮ ਆ, ਕਾਹਦੇ ਲਈ ਪ੍ਰੈਸ ਕਾਨਫਰੰਸ ਜਿਹੜੀ ਹੈ, ਕਿਹੜੀ ਜਗ੍ਹਾ ਪਹਿਲਾਂ?
ਮੇਰਾ ਨਾਮ ਰਵੀ ਪ੍ਰਕਾਸ਼ ਬਬਲੂ ਹੈ ਜੀ। ਇਹ ਪ੍ਰੈਸ ਕਾਨਫਰੰਸ ਕੀਤੀ ਹੈ, 13 ਸਾਲਾਂ ਤੋਂ ਰੈਗੂਲਰ ਸੈਂਟਰ ਗਵਰਨਮੈਂਟ ਵੱਲੋਂ ਸਰਕਾਰੀ ਸਕੂਲ 'ਚ ਪੜ੍ਹਦੇ ਗਰੀਬ ਬੱਚੇ, ਜਿਨ੍ਹਾਂ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਬੱਚਿਆਂ ਨੂੰ ਯੂਨੀਫਾਰਮ ਮਿਲਦੀ, ਫ੍ਰੀ ਯੂਨੀਫਾਰਮ, ਜਿਹਦੇ ਵਿੱਚ ਇਹਦੇ ਵਿੱਚ ਸਾਰਾ ਪੰਜਾਬ, ਜਿੰਨੇ ਏਜੰਟ ਨੇ ਪੰਜਾਬ ਦੇ, ਲੱਖਾਂ ਲੋਕਾਂ ਨਾਲ ਜੁੜੇ ਨੇ, ਲੁਧਿਆਣਾ ਹੱਬ ਇਹਨਾਂ ਨਾਲ ਜੁੜੀ ਹੈ, ਕਾਫੀ ਬਿਜ਼ਨਸਮੈਨ ਲੋਕ ਇਹਦੇ ਨਾਲ ਜੁੜੇ ਨੇ, ਸਾਰੇ ਵਪਾਰ ਕਰਦੇ ਆ। ਸਾਰੇ ਸਕੂਲ ਮੈਨੇਜਮੈਂਟ ਪੱਧਰ ਤੇ ਕਮੇਟੀ ਦੇ ਉੱਤੇ ਪੈਸੇ ਆਉਂਦੇ ਸੀਗੇ। ਸਕੂਲ ਮੈਨੇਜਮੈਂਟ ਆਪਣੇ ਪੱਧਰ ਤੇ ਏਜੰਟਾਂ ਕੋਲ ਪਲੱਸ ਜਾ ਕੇ ਦੁਕਾਨਦਾਰਾਂ ਕੋਲ ਮਾਲ ਪਰਚੇਜ ਕਰਦੀ ਸੀ, ਜੋ ਕਿ ਉਹ ਸਾਰਾ ਇਹਨਾਂ ਨੇ ਕਰਤਾ ਚੈਪਟਰ ਕਲੋਜ਼। ਹੁਣ ਇਹਨਾਂ ਨੇ ਕੋਈ ਸੁਸਾਇਟੀ ਬਣਾਈ ਹੈ, ਸੁਸਾਇਟੀ ਨੂੰ ਕੰਮ ਦੇ ਦਿੱਤਾ। ਸੁਸਾਇਟੀ ਨੂੰ ਕੰਮ ਦੇਣ, ਆਪਾਂ ਇਹ ਨਹੀਂ ਕਹਿੰਦੇ ਨਾ ਦੇਣ, ਕੰਮ ਦੇਣ, ਮਤਲਬ ਇਹ ਨਹੀਂ ਨਾ ਸਾਡਾ ਰੋਜ਼ਗਾਰ ਤੁਸੀਂ ਖਤਮ ਕਰਕੇ ਤੁਸੀਂ ਇੱਕ ਪਾਸੇ ਰੋਜ਼ਗਾਰ ਦੂਜੇ ਪਾਸੇ ਚਾਲੂ ਕਰ ਦਿਓ, ਮਤਲਬ ਇਹ ਨਹੀਂ ਮੀਨਸ ਹੈਗਾ। ਦੇਖੋ, ਆਹੀ ਅੱਜ ਤੁਸੀਂ ਸਾਨੂੰ ਵਿਹਲੇ ਕਰਕੇ ਲੱਖਾਂ ਲੋਕਾਂ ਨੂੰ ਘਰ ਬਿਠਾ ਦਿੱਤਾ, ਇੱਕ ਪਾਸੇ ਤੁਸੀਂ ਕਾਰੋਬਾਰ ਦੇ ਦਿੱਤਾ, ਇੱਕ ਪਾਸੇ ਤੁਸੀਂ ਕਾਰੋਬਾਰ ਖੋਹ ਲਿਆ, ਇਹ ਕਿੱਥੋਂ ਦਾ ਨਿਆਂ ਹੈ? ਤੁਹਾਨੂੰ 92 ਸੀਟਾਂ ਤੋਂ ਅਸੀਂ ਇੱਥੇ ਬਣਾਈ ਤੁਹਾਡੀ ਸਰਕਾਰ, ਅੱਜ ਤੁਹਾਡੇ ਐਮਪੀ ਖਲੋਤੇ ਨੇ, ਇਹ ਸਾਡੀ ਬਦੌਲਤ, ਵਪਾਰੀਆਂ ਬਦੌਲਤ ਖਲੋਤੇ ਆ। ਜੀਐਸਟੀ ਦੇਣ ਨੂੰ ਵਪਾਰੀ, ਇਨਕਮ ਟੈਕਸ ਦੇਣ ਨੂੰ ਵਪਾਰੀ, ਬਿਜਲੀ ਦੇ ਬਿੱਲ ਦੇਣ ਨੂੰ ਵਪਾਰੀ। ਵਪਾਰੀ ਦਾ ਕੀ ਕਸੂਰ ਹੈ? ਤੁਹਾਨੂੰ ਜਿਤਾ ਕੇ ਇੱਥੋਂ ਤੱਕ ਲਿਆਂਦੇ ਆ। ਅੱਜ 13 ਸਾਲ ਹੋ ਲੱਗੇ ਯੂਨੀਫਾਰਮ ਨੂੰ ਆਉਂਦੇ। ਕੋਈ ਸਰਕਾਰ ਨੇ, ਅਕਾਲੀ ਦਲ ਦੀ, ਅਕਾਲੀਆਂ ਦੀ ਸਰਕਾਰ ਆਈ, ਕਾਂਗਰਸ ਸਰਕਾਰ ਆਈ, ਕਿਸੇ ਸਰਕਾਰ ਨੇ ਇੱਥੇ ਧਿਆਨ ਨਹੀਂ ਦਿੱਤਾ। ਕਾਰਨ ਕੀ ਹੈ? ਬਹੁਤ ਵਧੀਆ ਪ੍ਰਸ਼ਾਸਨ ਨਾਲ ਚੱਲਦਾ ਸੀਗਾ। 12 ਮੈਂਬਰੀ ਕਮੇਟੀ ਸੀ ਸਕੂਲਾਂ ਦੀ, ਜਿਹੜੀ ਸਕੂਲ ਪੱਧਰ ਤੇ ਕੰਮ ਕਰਦੀ ਸੀ ਤੇ ਬੱਚਿਆਂ ਨੂੰ ਪ੍ਰੋਵਾਈਡ ਕਰਾਉਂਦੀ ਸੀ, ਜਿਹੜਾ ਕਿ ਅੱਜ ਇਹਨਾਂ ਨੇ ਕੋਈ ਵੈਲਸ ਗਰੁੱਪ ਹੈਗਾ ਕੋਈ ਇਹਨਾਂ ਦਾ, ਉਹਨੂੰ ਕੰਮ ਦੇ ਦਿੱਤਾ ਹੈ। ਉਹ ਪਤਾ ਨਹੀਂ ਕਿਹਦਾ ਗਰੁੱਪ ਹੈ, ਕਿਹਦਾ ਨਹੀਂ, ਕਿਹਦਾ ਨਹੀਂ। ਅੱਜ ਜਾ ਕੇ ਚੈੱਕ ਕਰੋ, ਉਹਦੀ ਆੜ ਵਿੱਚ ਬਹੁਤ ਵੱਡੇ ਮਗਰਮੱਛ ਨੇ ਲੁਧਿਆਣੇ ਦੇ, ਜਿਹੜੇ ਉਹਦਾ ਫਾਇਦਾ ਲੈ ਰਹੇ ਨੇ। ਅਸੀਂ ਕੁਝ ਗੱਲਾਂ ਕਲੀਅਰ ਨਹੀਂ ਕਰ ਸਕਦੇ। ਕੁਝ ਦਿਨਾਂ ਵਿੱਚ, ਆਉਣ ਵਾਲੇ ਦਿਨਾਂ ਵਿੱਚ ਵੱਡੇ ਪੱਧਰ ਤੇ ਪ੍ਰੂਫ ਦੇ ਨਾਲ ਇਹਨਾਂ ਦਾ ਆਪਾਂ ਸਪਸ਼ਟੀਕਰਨ ਕਲੀਅਰ ਕਰਾਂਗੇ।
ਵੱਡੇ ਅਧਿਕਾਰੀ ਨਾਲ ਕਿਸੇ ਨਾਲ ਮਿਲੇ ਜਾਂ ਗੱਲਬਾਤ?
ਦੇਖੋ, ਵੱਡੇ ਅਧਿਕਾਰੀਆਂ ਨਾਲ ਆਪਾਂ ਮਿਲੇ ਆ, ਪੋਲੀਟੀਕਲ ਲੈਵਲ ਤੇ ਵੀ ਆਪਾਂ ਪੱਪੀ ਪ੍ਰੈਸ਼ਰ ਜੀ ਨਾਲ ਵੀ ਮਿਲੇ ਆ, ਏਡੀ ਸਾਹਿਬ ਨਾਲ ਵੀ ਲੁਧਿਆਣੇ 'ਚ ਸਾਡੀ ਮੀਟਿੰਗ ਹੋਈ ਹੈ, ਡੀਸੀ ਸਾਹਿਬ ਨਾਲ ਵੀ ਹੈ। ਉਹਨਾਂ ਨੇ ਇਹੋ ਹੀ ਸਾਨੂੰ ਦੱਸਿਆ, ਸਾਡੇ ਸਰਕਾਰ ਦੇ ਆਰਡਰ ਨੇ, ਸਰਕਾਰ ਅੱਜ ਰੋਕ ਦੇ, ਅਸੀਂ ਰੁਕ ਜਾਂਦੇ ਆ। ਸਾਨੂੰ ਜੋ ਆਰਡਰ ਆਏਗਾ, ਆਪਾਂ ਉਹਨਾਂ ਨੂੰ ਗਲਤ ਨਹੀਂ ਕਰਦੇ। ਉਹ ਆਪਣੀ ਬਿਲਕੁਲ ਜਗ੍ਹਾ ਠੀਕ ਨੇ ਜੀ, ਕਿਉਂਕਿ ਉਹ ਮੁਲਾਜ਼ਮ ਨੇ, ਉਹ ਕਰ ਸਕਦੇ ਜੋ ਉਹਨਾਂ ਨੂੰ ਆਰਡਰ ਆਣਾ, ਉਹਨਾਂ ਨੇ ਆਰਡਰ ਦੇ ਹਿਸਾਬ ਨਾਲ ਤੁਰਨਾ। ਅਸੀਂ ਭਗਵੰਤ ਮਾਨ ਦੇ ਅੱਗੇ ਇਹ ਅਪੀਲ ਕਰਦੇ ਹਾਂ ਜੀ, ਵੇਖੋ, ਵਪਾਰੀ ਅਸੀਂ ਲੋਕ ਆ, ਸਾਡਾ ਵੀ ਰੋਜ਼ਗਾਰ ਹੈ ਚੀਜ਼ ਨਾਲ ਜੁੜਿਆ ਦਾ। ਤੁਸੀਂ ਇਹਦੇ ਸਾਡੇ ਵੱਲ ਵੀ ਧਿਆਨ ਦਿਓ, ਸਾਡਾ ਕੀ ਕਸੂਰ ਹੈ? ਜੇ ਅਸੀਂ ਤੁਹਾਨੂੰ ਉੱਥੋਂ ਤੱਕ ਲੈ ਕੇ ਆਉਂਦਾ ਵਾ, ਸਾਡਾ ਰੋਜ਼ਗਾਰ ਤਾਂ ਨਾ ਖੋਵੋ। ਅਸੀਂ ਵੀ ਇਸ ਚੀਜ਼ ਦੇ ਨਾਲ ਜੁੜੇ ਆ। ਤੁਸੀਂ ਇਹ ਚੀਜ਼ ਖੋਹਣ ਦੇ ਕਾਰਨ ਸਾਡੇ ਲੱਖਾਂ ਲੋਕ ਤੁਸੀਂ ਬੇਰੋਜ਼ਗਾਰ ਕਰਤੇ। ਅੱਜ ਤੁਸੀਂ ਵੇਖ ਸਕਦੇ ਹੋ, ਪੂਰੀ ਮਾਰਕੀਟ ਬੰਦ ਹੈ। ਬੰਦ ਦਾ ਕਾਰਨ ਕੀ ਹੈ? ਕੰਮ ਨਹੀਂ ਹੈਗਾ, ਕਾਰੋਬਾਰ ਤੋਂ ਵਿਹਲੇ ਕਰਕੇ ਘਰ ਬਿਠਾਤੇ। ਹਾਂਜੀ, ਦੇਖੋ, ਮਾਰਕੀਟ ਕਿੰਨੇ ਦਿਨਾਂ ਲਈ, ਅੱਜ ਪਹਿਲਾ ਰੋਸ ਪ੍ਰਦਰਸ਼ਨ ਰੱਖਿਆ ਵਾ। ਜੇ ਸਾਡੀ ਗੱਲ 2-4 ਦਿਨ ਤੱਕ ਸਪਸ਼ਟੀਕਰਨ ਨਾ ਦਿੱਤਾ ਗਿਆ ਮੁੱਖ ਮੰਤਰੀ ਵੱਲੋਂ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਵੱਲੋਂ, ਆਉਣ ਵਾਲੇ ਦਿਨਾਂ ਵਿੱਚ ਲੋਕ ਸਭਾ ਤੋਂ ਪਹਿਲਾਂ ਵੱਡੇ ਪੱਧਰ ਤੇ ਪੂਰਾ ਪੰਜਾਬ ਇਸ ਚੀਜ਼ ਨੂੰ ਲੈ ਕੇ ਸੜਕਾਂ ਤੇ ਵੀ ਆਏਗਾ। ਮਾਰਕੀਟ ਰੈਗੂਲਰ ਬੰਦ ਰਹੇਗੀ।
ਮਾਰਕੀਟ ਦੇ ਵਿੱਚ ਟੋਟਲ ਕਿੰਨੀਆਂ ਕੁ ਦੁਕਾਨਾਂ ਜਿਹੜੀਆਂ ਬੰਦ?
ਮਾਰਕੀਟ ਦੇ ਵਿੱਚ, ਪਾਪਾ ਜੀ ਤੁਸੀਂ, ਮਾਰਕੀਟ ਦੇ ਵਿੱਚ ਅਣਗਿਣਤ ਦੁਕਾਨਾਂ ਨੇ, ਤੁਸੀਂ ਵੈਰੀਫਾਈ ਕਰ ਸਕਦੇ ਹੋ, 100, 150, 200 ਦੁਕਾਨ ਹੈ ਨੀਅਰ ਅਬਾਊਟ। ਇਸ ਤੋਂ ਇਲਾਵਾ ਇੰਡਸਟਰੀ ਵੀ ਨਾਲ ਜੁੜੀ ਹੈ, ਜਿਨ੍ਹਾਂ ਦੁਕਾਨਾਂ ਨਹੀਂ ਹੈ, ਇੰਡਸਟਰੀ ਵੀ ਬੰਦ ਪਈ ਹੈ ਜੀ।
ਕਿੰਨੇ ਕੁ ਘਰ ਜੁੜੇ ਹੋਣਗੇ ਇਸ ਦੁਕਾਨਾਂ ਦੇ ਨਾਲ?
ਵੇਖੋ, ਇਹ ਵਪਾਰ ਦੇ ਨਾਲ ਕਹੋ, ਇਹ ਵਪਾਰ ਦੇ ਨਾਲ ਸੈਂਕੜਾ ਲੋਕ, ਪੰਜਾਬ ਪੱਧਰ ਤੇ ਸੈਂਕੜਾ ਲੋਕ ਇਹਨਾਂ ਜੁੜੇ ਨੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਕੀ ਜਦ ਤੱਕ ਨਾ ਹੱਲ ਹੋਇਆ ਵੋਟਾਂ 'ਚ ਬਾਈਕਾਟ?
ਵੇਖੋ ਜੀ, ਇਹ ਜੇ ਥੋੜੇ ਦਿਨਾਂ 'ਚ, 1, 2, 3 ਦਿਨਾਂ ਦੇ ਵਿੱਚ ਜੇ ਸਰਕਾਰ ਨੇ ਇਹਦਾ ਨਾ ਸਾਨੂੰ ਕੋਈ ਰੈਵਨਿਊ ਵਾਪਸ ਕੀਤਾ ਜਾਂ ਸਾਨੂੰ ਨਾ ਕੋਈ ਇਹਦੇ ਵਾਸਤੇ ਸਪਸ਼ਟੀਕਰਨ ਦਿੱਤਾ, ਵਪਾਰੀਆਂ ਲਈ ਇਹਨਾਂ ਨੇ ਕੀ ਸੋਚਿਆ, ਜਾਂ ਇਹਨੂੰ ਪਹਿਲੇ ਤਰ੍ਹਾਂ ਰਿਲੀਜ਼ ਕਰ ਦੇਣ, ਜਿੱਦਾਂ ਸਕੂਲ ਮੈਨੇਜਮੈਂਟ ਆਪਣੇ ਪੱਧਰ ਤੇ ਕੰਮ ਕਰਦੀ ਹੈ, ਉਦਾਂ ਹੀ ਇਹ ਕਰਨਗੇ ਤੇ ਇਹ ਆਪਾਂ ਇਹਨਾਂ ਖੁਸ਼ ਹਾਂ। ਜੇ ਇਹਨਾਂ ਨੇ ਨਾ ਇਹ ਚੀਜ਼ ਕੋਈ ਕਲੀਅਰ ਕੀਤੀ, ਆਉਣ ਵਾਲੇ ਦਿਨਾਂ ਵਿੱਚ ਲੋਕ ਸਭਾ ਦਾ ਜਿਹੜੀ ਇਲੈਕਸ਼ਨਾਂ ਨੇ, ਇਹਦਾ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਤੇ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਜਾਏਗਾ।